ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦੇ ਤਹਿਤ ਬੰਦ ਨੇ, ਜੋ ਕਿ MP ਦੀ ਚੋਣ ਜਿੱਤ ਚੁੱਕੇ ਨੇ ਤੇ ਹੁਣ ਉਹਨਾਂ ਨੇ ਜੋ ਸਹੁੰ ਚੁੱਕਣੀ ਹੈ ਸੰਸਦ ਦੇ ਵਿੱਚ, ਜੋ 5 ਤਰੀਕ ਕੱਲ੍ਹ ਨੂੰ ਕਿਹਾ ਜਾ ਰਿਹਾ ਕਿ ਵੀ ਉਹ ਸਹੁੰ ਚੁੱਕਣਗੇ, ਉਹਨਾਂ ਦੇ ਲਈ, ਕਿਉਂਕਿ ਉਹ NSA ਦੇ ਤਹਿਤ, ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਉਹ ਬੰਦੀ ਨੇ ਤੇ ਇਸ ਕਰਕੇ ਇਹ ਇੱਕ ਜੋ NSA ਵੱਲੋਂ ਜਾਂ NIA ਵੱਲੋਂ, ਜੋ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈਗੀ ਹੈ, ਜੋ ਸੈਂਟਰ ਦੀ ਜੋ ਏਜੰਸੀਆਂ ਨੇ ਇਹ, ਤੇ ਇਹਨਾਂ ਦਾ ਇੱਕ ਪ੍ਰੋਟੋਕਾਲ ਪੂਰਾ ਤਿਆਰ ਕੀਤਾ ਜਾਂਦਾ ਕਿ ਬੰਦੀ ਨੂੰ ਕਿਵੇਂ ਲੈ ਕੇ ਜਾਣਾ ਤੇ ਕੀ ਕੀ ਪ੍ਰੋਟੋਕਾਲ ਦੇ ਤਹਿਤ ਉਹ ਬੋਲ ਸਕਦਾ ਜਾਂ ਕੀ ਕੀ ਉਹਦੀਆਂ ਸੁਵਿਧਾਵਾਂ ਹੋਣਗੀਆਂ, ਕਿੱਥੇ ਉਹਨੂੰ ਰੱਖਿਆ ਜਾਏਗਾ। ਤੇ ਜੋ ਸਾਡੇ ਕੋਲ ਨਵੇਂ ਅਪਡੇਟਸ ਆਏ ਹੈਗੇ ਆ, ਉਹਨਾਂ ਅਪਡੇਟਸ ਦੇ ਰਾਹੀਂ ਅਸੀਂ ਆਪ ਜੀ ਨੂੰ ਦੱਸ ਦਿੰਦੇ ਹਾਂ ਕਿ ਵੀ ਜੋ ਪੂਰੇ ਪ੍ਰਬੰਧ ਡਿਬਰੂਗੜ੍ਹ ਜੇਲ੍ਹ ਤੋਂ ਹੋ ਚੁੱਕੇ ਨੇ, ਪੰਜਾਬ ਪੁਲਿਸ ਵੀ ਉੱਥੇ ਪਹੁੰਚ ਚੁੱਕੀ ਹੈ ਤੇ ਭਾਰਤੀ ਫੌਜ ਦੇ ਵਿਸ਼ੇਸ਼ ਹਵਾਈ ਜਹਾਜ਼ ਦੇ ਰਾਹੀਂ ਇਹਨਾਂ ਨੂੰ ਦਿੱਲੀ ਲੈ ਕੇ ਜਾਇਆ ਜਾਏਗਾ ਤੇ ਉੱਥੇ ਇਹਨਾਂ ਨੂੰ ਜੋ ਸਪੀਕਰ ਦੇ ਕੋਲ ਚੈਂਬਰ ਦੇ ਵਿੱਚ ਲਿਜਾਇਆ ਜਾਏਗਾ, ਜਿੱਥੇ ਕਿ ਇਹਨਾਂ ਨੂੰ ਸਹੁੰ ਚੁਕਾਈ ਜਾਏਗੀ। ਤੇ ਇਸ ਤੋਂ ਇਲਾਵਾ ਜੋ ਸੰਸਦ ਦਾ ਹੀ ਵਿਸ਼ਰਾਮ ਘਰ ਹੈਗਾ, ਜੋ ਉੱਥੇ ਹੀ ਦਿੱਲੀ 'ਚ ਸਥਿਤ ਹੈ ਵਿਸ਼ਰਾਮ ਘਰ ਸੰਸਦ ਦਾ ਹੀ, ਉੱਥੇ ਹੀ ਇਹਨਾਂ ਨੂੰ ਜੋ ਪਰਿਵਾਰ ਦੇ ਮੈਂਬਰਾਂ ਦੇ ਨਾਲ 1 ਘੰਟਾ, ਸਿਰਫ 1 ਘੰਟਾ ਮਿਲਣ ਦੀ ਇਜਾਜ਼ਤ ਹੈ। ਤੇ ਇਸੇ ਪ੍ਰੋਟੋਕਾਲ ਦੇ ਤਹਿਤ ਇਹ ਵੀ ਹੈ ਕਿ ਵੀ ਇਹਨਾਂ ਦੀ ਨਾ ਤਾਂ ਪਰਿਵਾਰ ਦੇ ਨਾਲ ਮਿਲਦੇ ਹੋਇਆਂ ਦੀ ਕੋਈ ਵੀਡੀਓ ਬਣੇਗੀ, ਨਾ ਹੀ ਕੋਈ ਫੋਟੋ ਖਿੱਚੀ ਜਾਏਗੀ ਤੇ ਸਿਰਫ 1 ਘੰਟਾ ਪਰਿਵਾਰ ਦੇ ਜੋ ਵੀ ਮੈਂਬਰ ਇਹਨਾਂ ਦੇ ਆਉਣਗੇ, ਪ੍ਰੋਟੋਕਾਲ ਦੇ ਤਹਿਤ, ਮੇਰਾ ਖਿਆਲ ਇਹਨਾਂ ਦੇ ਸ਼ਾਇਦ ਪਿਤਾ ਜੀ ਹੀ ਵੱਲੋਂ ਮਤਲਬ ਆਉਣ ਦੀ ਗੱਲ ਸਾਹਮਣੇ ਆ ਰਹੀ ਹੈ, ਸਰਦਾਰ ਤਰਸੇਮ ਸਿੰਘ ਜੀ ਵੱਲੋਂ, ਤੇ ਉਹਨਾਂ ਦੇ ਆਉਣ ਦੀ ਹੀ ਗੱਲ ਦਾ ਜੋ ਅਜੇ ਤੱਕ ਸਾਨੂੰ ਪਤਾ ਚੱਲਿਆ ਹੈਗਾ। ਜਿਹੜੀ ਉਹਨਾਂ ਦੇ ਨਾਲ ਗੱਲ ਹੋਈ ਹੈ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੈਂ ਉਹਨਾਂ ਨੂੰ ਮਿਲਣ ਜਾਵਾਂਗਾ। ਇਸ ਤੋਂ ਇਲਾਵਾ ਉਹਨਾਂ ਨੂੰ ਕਿਸੇ ਹੋਰ ਦੇ ਨਾਲ ਮਿਲਣ ਤੇ ਪੂਰਨ ਤੌਰ ਤੇ ਪਾਬੰਦੀ ਹੋਏਗੀ। ਈਵਨ ਕਿ ਜੋ ਕਿ ਪੰਜਾਬ ਦੇ ਵਿੱਚ ਇੱਕ ਚਰਚਾਵਾਂ ਸੀਗੀਆਂ ਕਿ ਵੀ ਉਹ ਪੰਜਾਬ ਵੀ ਆ ਸਕਦੇ ਨੇ, ਇੱਕ ਫੇਰੀ ਪੰਜਾਬ ਦੀ ਵੀ ਲਾ ਸਕਦੇ ਨੇ, ਤਾਂ ਇਹ ਬਿਲਕੁਲ ਨਹੀਂ ਹੋਏਗਾ। ਪੰਜਾਬ ਆਉਣ ਤੇ ਉਹਨਾਂ ਦੇ ਬਿਲਕੁਲ No Entry ਹੈ, ਉਹਨਾਂ ਨੂੰ ਪੰਜਾਬ ਨਹੀਂ ਲਿਆਂਦਾ ਜਾਏਗਾ, ਨਾ ਹੀ ਉਹ ਪੰਜਾਬ ਆ ਸਕਦੇ ਨੇ। ਤੇ ਇਸ ਕਰਕੇ ਜਦੋਂ ਵੀ ਉਹ ਸਹੁੰ ਚੁੱਕ ਲੈਣਗੇ, ਸਪੀਕਰ ਦੇ ਕੋਲ ਚੈਂਬਰ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ ਤੇ ਸਹੁੰ ਚੁੱਕਣ ਤੋਂ ਬਾਅਦ ਹੀ ਇਹਨਾਂ ਨੂੰ ਜੋ ਭਾਰਤੀ ਫੌਜ ਦੇ ਵਿਸ਼ੇਸ਼ ਜਹਾਜ਼ ਰਾਹੀਂ ਹੀ ਡਿਬਰੂਗੜ੍ਹ ਲੈ ਕੇ ਜਾਇਆ ਜਾਏਗਾ। ਇਹ ਬਿਲਕੁਲ ਨਵੇਂ ਅਪਡੇਟਸ ਆ ਆਪ ਜੀ ਦੇ ਲਈ ਅਸੀਂ ਇਹ ਲੈ ਕੇ ਆਏ ਹਾਂ। ਤੇ ਇਹ ਜੋ ਸਾਰਾ ਜੋ ਪੰਜਾਬ ਦੇ ਵਿੱਚ ਇੱਕ ਗੱਲ ਚੱਲ ਰਹੀ ਹੈ ਜਾਂ ਹੋਰ ਹੈ, ਪੰਜਾਬ ਤੋਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਇਹਨਾਂ ਦੇ ਚਾਹਵਾਨ ਨੇ, ਜੋ ਚਹੇਤੇ ਨੇ, ਉਹ ਵੀ ਦਿੱਲੀ ਪਹੁੰਚਣ ਦੀਆਂ ਸੰਭਾਵਨਾਵਾਂ ਪੂਰੀਆਂ ਬਣੀਆਂ ਹੋਈਆਂ। ਖਾਸ ਕਰ ਜੇਕਰ ਅਸੀਂ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਗੱਲ ਲੈ ਲਈਏ ਜਾਂ ਇਹਨਾਂ ਦੀ ਜੋ ਪੰਥਕ ਸੋਚ ਦੇ ਉੱਪਰ ਪਹਿਰਾ ਦੇਣ ਵਾਲੇ ਬੰਦੇ ਆ ਜਾਂ ਚਹੇਤੇ ਨੇ, ਉਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣ ਦੀ ਉਮੀਦ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਹੀ ਜੋ ਰਾਸ਼ਦ ਇੰਜੀਨੀਅਰ ਹੈ, ਜੋ ਕਿ ਬਾਰਾਮੂਲਾ ਤੋਂ ਜਿੱਤੇ ਸੀਗੇ, ਜੋ ਕਿ ਜਿਨ੍ਹਾਂ ਦੇ ਉੱਪਰ ਬਹੁਤ ਜ਼ਿਆਦਾ ਗੰਭੀਰ ਦੋਸ਼ ਹੈ, ਲੱਗੀ ਉਹਨਾਂ ਤੇ ਵੀ NSA, ਪਰ ਉਹਨਾਂ ਦੇ ਉੱਪਰ ਜੋ ਦੋਸ਼ ਨੇ, ਉਹ ਜੋ ਖਾੜਕੂਵਾਦ ਨੂੰ ਫੰਡਿੰਗ ਕਰਨ ਤੇ ਉਹਨਾਂ ਦੀਆਂ ਗਤੀਵਿਧੀਆਂ ਦੇ ਵਿੱਚ ਜੋ ਉਹਨਾਂ ਨੂੰ ਸਹਾਇਤਾ ਕਰਨ ਦੇ ਦੋਸ਼ ਨੇ ਬੜੇ, ਜੋ ਬਹੁਤ ਹੀ ਇੱਕ ਜ਼ਬਰਦਸਤ ਦੋਸ਼ ਨੇ। ਪਰ ਉਹ ਫਿਰ ਉਹ ਵੀ ਬਾਰਾਮੂਲਾ ਤੋਂ ਉਹਨਾਂ ਨੇ ਫਾਰੂਕ ਅਬਦੁੱਲਾ ਨੂੰ ਬਹੁਤ ਵੱਡੀਆਂ ਵੋਟਾਂ ਦੇ ਨਾਲ ਹਰਾਇਆ ਸੀ, ਉਹ ਵੀ ਕੱਲ੍ਹ ਨੂੰ ਸਹੁੰ ਚੁੱਕਣਗੇ। ਤੇ ਹੁਣ ਆਪ ਜੀ ਨੂੰ ਇਹ ਦੱਸ ਦਈਏ ਕਿ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਪੰਜਾਬ ਨਹੀਂ ਆ ਰਹੇ। ਜੇਕਰ ਪੰਜਾਬ ਤੋਂ ਉਹਨਾਂ ਦੇ ਪਰਿਵਾਰ ਤੋਂ ਇਲਾਵਾ ਕੋਈ ਹੋਰ ਬੰਦੇ ਉੱਥੇ ਜਾਂਦੇ ਆ, ਉਹਨਾਂ ਦੀ ਨਾ ਉੱਥੇ ਕੋਈ ਫੋਟੋ ਹੋ ਸਕਦੀ ਹੈ ਤੇ ਨਾ ਹੀ ਮੁਲਾਕਾਤ ਹੋ ਸਕਦੀ ਹੈ। ਇਹ ਗੱਲ ਧਿਆਨ ਦੇ ਵਿੱਚ ਰੱਖ ਲਈ ਜਾਵੇ। ਇਹ NSA ਦਾ ਆਪਣਾ ਪ੍ਰੋਟੋਕਾਲ ਹੁੰਦਾ, NIA ਤੇ NSA ਦੋਵੇਂ ਏਜੰਸੀਆਂ ਦਾ ਆਪਣਾ ਇੱਕ ਇਹ ਪ੍ਰੋਟੋਕਾਲ ਹੈਗਾ ਤੇ ਜਿਸ ਦੇ ਤਹਿਤ ਜੋ ਪ੍ਰੋਟੋਕਾਲ ਦੇ ਨਿਯਮਾਂ ਮੁਤਾਬਕ ਜਿਸ ਨੂੰ ਵੀ ਮਿਲਣ ਦੀ ਇਜਾਜ਼ਤ ਪਹਿਲਾਂ ਲਿਖੀ ਜਾਏਗੀ, ਉਹੀ ਇਜਾਜ਼ਤ ਹੋਏਗੀ। ਜਿੱਥੇ ਉਹਨਾਂ ਨੂੰ ਬਿਠਾਉਣ ਦਾ ਸਿਸਟਮ ਬਣਿਆ ਹੋਏਗਾ, ਉੱਥੇ ਹੀ ਉਹਨਾਂ ਨੂੰ ਬਿਠਾਇਆ ਜਾਏਗਾ। ਜਿੱਥੇ ਉਹਨਾਂ ਨੂੰ ਰਿਹਾਇਸ਼ ਦਾ ਪ੍ਰੋਗਰਾਮ ਬਣਾਇਆ ਵਾ ਹੋਏਗਾ, ਰਿਹਾਇਸ਼ ਵੀ ਉੱਥੇ ਹੀ ਹੋਵੇਗੀ, ਉਸ ਤੋਂ ਇਲਾਵਾ ਕਿਤੇ ਹੋਰ ਨਹੀਂ ਹੋਵੇਗੀ। ਇਸ ਤਰ੍ਹਾਂ ਇਹ ਇੱਕ ਪੂਰਾ ਪ੍ਰੋਸੀਜਰ ਤਿਆਰ ਹੁੰਦਾ। ਜਿਵੇਂ ਕਿ ਡਿਬਰੂਗੜ੍ਹ ਤੋਂ ਉਹ ਚੱਲਣਗੇ ਤਾਂ ਇੱਕ ਪ੍ਰੋਟੋਕਾਲ ਦੇ ਤਹਿਤ ਹੀ ਸੰਸਦ ਭਵਨ ਤੱਕ ਉਹ ਹੋਣਗੇ। ਤੇ ਹੁਣ ਇਹ ਵੇਖਣਾ ਇਹ ਹੈ ਕਿ ਵੀ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ MP ਚੋਣਾਂ ਦੇ ਵਿੱਚ ਖਡੂਰ ਸਾਹਿਬ ਤੋਂ 2 ਲੱਖ ਦੇ ਕਰੀਬ ਵੋਟਾਂ ਦੇ ਨਾਲ ਜਿੱਤੇ ਆ, ਲੋਕਾਂ ਨੇ ਬਹੁਤ ਬੜਾ ਫਤਵਾ ਇਹਨਾਂ ਨੂੰ ਦਿੱਤਾ। ਇਹ ਪਹਿਲਾਂ ਸੰਵਿਧਾਨ ਨੂੰ ਮੰਨਦੇ ਨਹੀਂ ਸੀਗੇ, ਭਾਰਤੀ ਸੰਵਿਧਾਨ ਨੂੰ ਮੰਨਣ ਤੋਂ ਇਨਕਾਰੀ ਹੋ ਗਏ ਸੀਗੇ, ਪਰ ਫਿਰ ਜਦੋਂ ਜੇਲ੍ਹ ਦੇ ਵਿੱਚ NSA ਦੇ ਦੌਰਾਨ ਇਹਨਾਂ ਨੇ ਮਹਿਸੂਸ ਕੀਤਾ ਕਿ ਵੀ ਸਾਨੂੰ ਰਾਜਨੀਤਿਕ ਲੜਾਈ ਵੀ ਲੜਨੀ ਚਾਹੀਦੀ ਹੈ, ਰਾਜਨੀਤਿਕ ਪੌੜੀਆਂ ਦੇ ਰਾਹੀਂ, ਰਾਜਸੀ ਪੌੜੀਆਂ ਦੇ ਰਾਹੀਂ ਹੀ ਬਾਹਰ ਆ ਕੇ ਅਸੀਂ ਆਪਣੀ ਗੱਲ ਕਹਿ ਸਕਦੇ ਹਾਂ, ਨਹੀਂ ਸਾਨੂੰ ਇਹ ਸਜ਼ਾਵਾਂ ਭੁਗਤਣੀਆਂ ਪੈਣਗੀਆਂ। ਤੇ ਬਿਲਕੁਲ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 1999 ਦੇ ਵਿੱਚ ਜੋ ਉਹਨਾਂ ਤੇ NSA ਲੱਗਿਆ ਸੀਗਾ, ਫਿਰ ਉਹਨਾਂ ਨੇ ਅੰਦਰ ਤੋਂ ਹੀ ਜੇਲ੍ਹ ਤੋਂ ਹੀ ਚੋਣ ਲੜੀ ਸੀਗੀ ਤੇ ਜੇਲ੍ਹ ਤੋਂ ਚੋਣ ਬਹੁਤ ਵੱਡੇ ਅੰਤਰ ਦੇ ਨਾਲ ਉਹਨਾਂ ਨੇ ਜਿੱਤ ਕੇ ਜੋ ਆਪਣੀ NSA ਖਤਮ ਕਰਵਾਈ ਸੀਗੀ। ਉਸੇ ਪਦ ਚਿੰਨ੍ਹਾਂ ਦੇ ਉੱਪਰ ਹੁਣ ਚੱਲ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਲੋਕਾਂ ਦਾ ਬਹੁਤ ਵੱਡਾ ਸਮਰਥਨ ਇਹਨਾਂ ਨੂੰ ਹੈਗਾ। ਜਿੱਥੇ ਅਕਾਲੀ ਦਲ ਗੋਤੇ ਖਾ ਰਿਹਾ ਹੈਗਾ, ਇਹਦੀ ਬੇੜੀ ਡੁੱਬਦੀ ਜਾ ਰਹੀ ਹੈ, ਉੱਥੇ ਭਾਈ ਅੰਮ੍ਰਿਤ ਸਿੰਘ ਦੇ ਕਾਰਨ ਪੰਥਕ ਸੋਚ ਵਾਲਿਆਂ ਨੂੰ, ਪੰਥਕ ਹਿੱਤ ਚਾਹੁਣ ਵਾਲਿਆਂ ਨੂੰ ਇੱਕ ਰੌਸ਼ਨੀ ਦੀ ਕਿਰਨ ਨਜ਼ਰ ਆ ਰਹੀ ਹੈ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ। ਤੇ ਹੁਣ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਵੀ NSA ਦੇ ਤਹਿਤ ਵੀ ਜੋ ਉਹਨਾਂ ਦੇ ਉੱਪਰ ਪਰਚੇ ਦਰਜ ਹੋਏ ਆ ਜਾਂ ਮਤਲਬ NSA ਦੀ ਜੋ ਮਿਆਦ ਹੈਗੀ ਆ, ਉਹ MP ਬਣਨ ਦੇ ਕਾਰਨ, ਸੰਵਿਧਾਨ ਦੀ ਸਹੁੰ ਚੁੱਕ ਲੈਣ ਦੇ ਕਾਰਨ, ਕਿਉਂਕਿ ਜੋ ਸੰਸਦ ਹੈ ਉਹ ਸੰਵਿਧਾਨ ਦਾ ਮੰਦਰ ਵੀ ਕਿਹਾ ਜਾਂਦਾ ਹੈਗਾ। ਜਦੋਂ ਸੰਵਿਧਾਨ ਦੇ ਮੰਦਰ ਦੇ ਵਿੱਚ ਆ ਕੇ ਸੰਵਿਧਾਨ ਦੀ ਸਹੁੰ ਚੁੱਕਣਗੇ ਤਾਂ ਇਹ ਗੱਲਾਂ ਨਹੀਂ ਰਹਿ ਜਾਂਦੀਆਂ ਕਿ ਇਹ ਦੇਸ਼ ਦੇ ਲਈ ਖਤਰਾ ਹੈ ਜਾਂ ਦੇਸ਼ ਨੂੰ ਇਹ ਕੋਈ ਖਤਰਨਾਕ ਮੋੜ ਤੇ ਲਿਆ ਸਕਦਾ ਹੈ। ਤੇ ਇਹ ਜੋ ਸਾਰੇ ਦੇਸ਼ ਵਿਰੋਧੀ ਹੈਗੇ ਆ ਤੱਤ, ਇਹ ਸਾਰੇ ਹਟ ਜਾਣਗੇ ਇਹਨਾਂ ਦੇ ਉੱਪਰੋਂ ਤੇ ਸੰਵਿਧਾਨ ਦੀ ਸਹੁੰ ਚੁੱਕਣ ਤੋਂ ਬਾਅਦ ਹੀ ਇਹ ਵੀ ਇੱਕ ਅਲੱਗ ਹੀ ਨਜ਼ਾਰਾ ਹੋਏਗਾ ਜਦੋਂ ਉਹ ਸਹੁੰ ਚੁੱਕਣਗੇ। ਤੇ ਆਪ ਜੀ ਨੂੰ ਫਿਰ ਦੱਸ ਦਈਏ ਕਿ ਵੀ ਕਿਸੇ ਦੀ ਉੱਥੇ ਮੁਲਾਕਾਤ ਪਰਿਵਾਰ ਤੋਂ ਇਲਾਵਾ ਨਹੀਂ ਹੋਣੀ ਹੈ। ਜੋ ਵੀ ਉਹਨਾਂ ਦਾ ਪ੍ਰੋਟੋਕਾਲ ਦੇ ਤਹਿਤ ਜੋ ਵੀ ਕਿਸੇ ਨਾਲ ਪਰਿਵਾਰਕ ਨਾਲ ਮੁਲਾਕਾਤ ਹੈਗੀ ਆ, ਉਹ ਵੀ ਸੰਸਦ ਦੇ ਵਿਸ਼ਰਾਮ ਘਰ ਦੇ ਵਿੱਚ ਹੀ ਹੋਏਗੀ। ਤੇ ਉਸ ਤੋਂ ਇਲਾਵਾ ਭਾਰਤੀ ਫੌਜ ਦੇ ਜੋ ਵਿਸ਼ੇਸ਼ ਜਹਾਜ਼ਾਂ ਦੇ ਰਾਹੀਂ ਹੀ ਇਹਨਾਂ ਨੂੰ ਲਿਆਂਦਾ ਜਾਵੇਗਾ ਤੇ ਵਾਪਸ ਲੈ ਕੇ ਜਾਂਦਾ ਜਾਵੇਗਾ। ਬਣੇ ਰਹੋ ਆਪ ਜੀ ਸਾਡੇ ਨਾਲ ਮਾਰਸ਼ਲ ਨਿਊਜ਼ ਦੇ ਉੱਪਰ, ਅਸੀਂ ਬਣਾ ਰਹਾਂਗੇ ਆਪ ਜੀ ਦੇ ਨਾਲ। ਧੰਨਵਾਦ।